ਬਾਈ, ਲੁਧਿਆਣਾ ਗਿੱਲ ਸਪਰੇਅ ਮੈਨ ਵਾਲਿਆਂ ਨੇ ਇੱਕ ਵੱਖਰਾ ਬੂਮ ਪੰਪ ਬਣਾਇਆ ਹੈਗਾ। ਜਿਹੜੇ ਪਹਿਲਾਂ ਵਾਲੇ ਹੁੰਦੇ ਸੀ, ਟਰੈਕਟਰ ਦੇ ਨਾਲ ਪੱਕੇ ਤੌਰ ਤੇ ਫਿੱਟ ਹੁੰਦੇ ਸੀ, ਪਰ ਇਹਨੂੰ ਲਿਫਟ 'ਚ ਪਾਓ, ਨਾਲ ਦੀ ਨਾਲ ਕੱਢ ਲਓ, ਕੋਈ ਚੱਕਰ ਨਹੀਂ। ਆਹ ਦੇਖੋ, ਸਾਫਟ ਨਾਲ ਘੁੰਮ ਜੂਗਾ ਤੇ ਖੋਲਣਾ ਵੀ ਬਹੁਤ ਜ਼ਿਆਦਾ ਸੌਖਾ ਹੈਗਾ। ਕਿੰਨੇ ਲੀਟਰ ਦਾ ਬਾਈ ਇਹ?
ਇਹ 600 ਲੀਟਰ ਦਾ ਹੈਗਾ ਜੀ। ਤੇ ਸਭ ਤੋਂ ਖਾਸ ਗੱਲ ਤੇ ਜਿਹੜਾ ਪੰਪ ਲੱਗਿਆ ਥੱਲੇ, ਟਰਕੀ ਦਾ ਪੰਪ ਹੈ, ਜਿਹਨੂੰ ਕੋਈ ਬੈਲਟਾ ਨਹੀਂ, ਕੋਈ ਪੁਲੀ ਨਹੀਂ, ਡਾਇਰੈਕਟ PTO ਲੱਗਦਾ। 40 ਫੁੱਟ ਦਾ ਬੂਮ ਲੱਗਿਆ ਹੋਇਆ ਹੈ, 35 ਹਾਰਸ ਪਾਵਰ ਜਾਂ ਤੋਂ ਵੱਡਾ ਟਰੈਕਟਰ ਕੋਈ ਵੀ ਹੈਗਾ ਤਾਂ ਉਹ ਜਿਹੜਾ ਹੈਗਾ ਇਹਨੂੰ ਲੱਗ ਜੂਗਾ। ਇਦਾਂ ਖੁੱਲ ਕੇ ਨੋਜ਼ਲਾਂ ਸਿੱਧੀਆਂ ਸਪਰੇਹਾਂ ਜਿਹੜੀਆਂ ਹੈਗੀਆਂ ਥੱਲੇ ਫਸਲ ਦੇ ਉੱਤੇ ਕਰਦੀ ਆ।
ਅੱਛਾ, ਜੇ ਕੋਈ ਛੋਟੇ ਟਰੈਕਟਰ ਵਾਸਤੇ ਫਿਰ ਉਹ ਆ ਗਿਆ?
ਜਿਹੜਾ 22 ਹਾਰਸ ਪਾਵਰ ਤੋਂ ਵੱਡਾ ਟਰੈਕਟਰ ਹੈ, ਉਹਦੇ ਲਈ ਉਹ, ਕਿਉਂਕਿ ਛੋਟੇ ਵਾਸਤੇ ਉਹ ਚੱਕ ਨਹੀਂ ਸਕਦਾ, ਉਹ 300 ਲੀਟਰ ਦੇ ਵਿੱਚ ਬਣਾਇਆ ਹੋਇਆ। ਤੇ ਇਹ ਹੈਗਾ 600 ਲੀਟਰ ਦੇ ਵਿੱਚ ਵੱਡਾ ਬਣਿਆ ਹੋਇਆ।
ਇਹ ਕਿੰਨੇ ਦਾ ਮਿਲੂਗਾ?
ਇਹ ਪੈਂਦਾ ਜੀ ਆਪਾਂ ਨੂੰ 1.25 ਲੱਖ ਰੁਪਏ ਦਾ ਤੇ 40 ਫੁੱਟ ਬੂਮ ਦੇ ਨਾਲ। ਉਹ ਵਾਲਾ ਪੈਂਦਾ 95,000 ਰੁਪਏ ਦਾ, ਜਿਹੜਾ 27 ਫੁੱਟ ਬੂਮ ਦੇ ਨਾਲ। ਗਾਰੰਟੀ ਇਹਦੀ ਹੈਗੀ ਹੈ ਜੀ 2 ਸਾਲ ਦੀ ਥੱਲੇ ਵਾਲੇ ਪੰਪ ਦੀ ਤੇ ਉਹਦੀ ਵੀ 2 ਸਾਲ ਦੀ ਤੇ ਬਾਕੀ ਚੀਜ਼ ਦੀ 1 ਸਾਲ ਦੀ ਉੱਤੇ ਹੈ। ਇਹ 'ਚ ਸਾਰੇ ਫੀਚਰ, ਦਵਾਈ ਘੋਲਣ ਵਾਲੇ, ਵਾਟਰ ਲੈਵਲ, ਆਪਣੇ ਆਪ ਖਾਲ ਚੋਂ ਪਾਣੀ ਭਰਨ ਵਾਲਾ, ਸਾਰੇ ਫੀਚਰ ਨਾਲ।
ਅੱਛਾ, ਭਰਨ ਦੀ ਨਹੀਂ ਲੋੜ, ਆਪਣੇ ਆਪ ਭਰੂਗਾ?
ਆਪਣੇ ਆਪ ਜਿਹੜਾ ਹੈਗਾ ਤਾਂ ਸੁੰਡ ਸਿੱਟ ਲਓ ਤੁਸੀਂ ਖਾਲ ਦੇ ਵਿੱਚ, ਇਹਨੇ ਪਾਣੀ ਟੈਂਕੀ ਆਪਣੇ ਆਪ 600 ਲੀਟਰ ਭਰ ਦੇਣੀ ਆ।
ਤੇ ਕਰ ਦਿਓ ਵੀਡੀਓ ਸ਼ੇਅਰ ਬਾਈ, ਤੁਹਾਡੇ ਜਿਹੜੇ ਵੀ ਕਿਸਾਨ ਮਿੱਤਰ ਨੇ ਉਹਨਾਂ ਨੂੰ ਜਰੂਰ ਭੇਜ ਦਿਓ। ਧੰਨਵਾਦ ਜੀ।